ਸੌਦਾ ਚੱਲੀ ਜਾਂਦਾ ਇਹਨਾਂ ਦਾ, ਦੇਖੋ।
ਕੋਈ ਨਾ, ਨਹੀਂ ਨਹੀਂ ਯਾਰ, ਉਹ ਨਹੀਂ ਦੇਣੀ, ਨਹੀਂ ਦੇਣੀ।
ਕਿਆ ਜਰਸੀਆਂ ਕਿੰਨੀਆਂ ਗਈਆਂ?
ਜਰਸੀਆਂ ਇਸ ਟਾਈਮ ਤਿੰਨ ਨੇ।
ਜਰਸੀਆਂ ਤਿੰਨ ਤੇ ਚਾਰ, ਬਾਕੀ ਐਚ ਐਫ ਦੇ ਵਿੱਚ ਆ?
ਚਾਰ, ਬਾਕੀ ਐਚ ਐਫ ਵੀ, ਇੱਕ ਦੋ ਕ੍ਰਾਸ ਵੀ ਹੈਗੀਆਂ ਨੇ।
ਠੀਕ ਆ, ਇੱਕ ਦੋ ਕ੍ਰਾਸ ਵੀ ਆ, ਮਤਲਬ ਹਰੇਕ ਤਰ੍ਹਾਂ ਦਾ ਮਾਲ ਹੀ ਆ ਨਾ।
ਹਾਂ, ਸਾਰੇ ਤਰ੍ਹਾਂ ਦਾ।
ਲਓ ਜੀ ਦੋਸਤੋ, ਤਿੰਨ ਵੱਛੀਆਂ ਤੁਹਾਨੂੰ ਹੋਰ ਦਿਖਾਉਣੇ ਆਪਾਂ। ਛੋਟੇ ਬੱਚੇ ਆ, ਇੱਕ ਜਰਸੀ ਦੇ ਵਿੱਚ, ਇੱਕ ਐਚ ਐਫ ਦੇ ਵਿੱਚ ਆ ਤੇ ਇੱਕ ਕ੍ਰਾਸ ਦੇ ਵਿੱਚ ਆ। ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ ਤੇ ਹਰੇਕ ਮਹੀਨੇ ਦੀ ਤੇਈ ਤਰੀਕ ਨੂੰ ਇਹ ਮੰਡੀ ਲੱਗਦੀ ਆ। ਅੱਜ ਤੇਈ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਤੇ ਹਾੜੀ ਦੇ ਸੀਜ਼ਨ ਕਰਕੇ ਮੰਦਾ, ਪਸ਼ੂ ਬਹੁਤ ਘੱਟ ਆਏ ਹੈਗੇ, ਵੱਛੀਆਂ ਵੀ ਬਹੁਤ ਘੱਟ ਆਈਆਂ ਤੇ ਸਪੈਸ਼ਲ ਵੱਛੀਆਂ ਦੀ ਵੀਡੀਓ ਤੁਹਾਨੂੰ ਆਪਾਂ ਕਵਰ ਕਰਕੇ ਦਿਖਾਉਂਦੇ ਆ ਵੀ ਕਿਹੋ ਜਿਹਾ ਮਾਲ ਆ ਤੇ ਕੀ ਰੇਟ ਆ, ਕੀ ਗੱਲਬਾਤ ਆ ਸਾਰੀ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇਸ ਵੀਡੀਓ ਦੇ ਵਿੱਚ ਸਪੈਸ਼ਲ ਤੁਹਾਨੂੰ ਆਪਾਂ ਕੱਲੀਆਂ ਵੱਛੀਆਂ ਹੀ ਦਿਖਾਵਾਂਗੇ, ਸਾਰੀਆਂ ਵੱਛੀਆਂ ਦੀ ਡਿਟੇਲ ਲੈ ਕੇ ਦੇਵਾਂਗੇ ਤੇ ਰੇਟਾਂ ਬਾਰੇ ਤੁਹਾਨੂੰ ਆਪਾਂ ਜਾਣੂ ਕਰਾਵਾਂਗੇ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਕਰਕੇ ਵੀ ਦੱਸਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਬਾਕੀ ਮੰਡੀਆਂ ਆਪਾਂ ਕਵਰ ਕਰਦੇ ਰਹਿੰਦੇ ਆਂਗੇ ਤੇ ਆਪਣੇ ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋਗੇ। ਦੇਖੋ ਤੁਸੀਂ ਵੱਛੀਆਂ, ਕਾਫੀ ਵੱਛੀਆਂ ਪਹੁੰਚੀਆਂ ਹੋਈਆਂ ਫੇਰ ਵੀ, ਪਰ ਉਨੀਆਂ ਨਹੀਂ ਗਈਆਂ ਸੀਜ਼ਨ ਦਾ ਕਰਕੇ, ਨਹੀਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਛੀਆਂ ਪਹੁੰਚਦੀਆਂ, ਜਿੰਨੀਆਂ ਮਰਜ਼ੀ ਵੱਛੀਆਂ ਤੁਸੀਂ ਇੱਥੋਂ ਲਿਜਾ ਸਕਦੇ ਹੋਗੇ। ਤੇ ਆਜੋ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਤੁਹਾਨੂੰ ਆਪਾਂ ਵੱਛੀਆਂ ਦਿਖਾਉਂਦੇ ਹਾਂ। ਦੋ ਤੁਹਾਨੂੰ ਆਪਾਂ ਵੱਛੀਆਂ ਦਿਖਾਉਂਦੇ ਆਂਗੇ, ਇੱਕ ਤਾਂ ਐਚ ਐਫ ਦੇ ਵਿੱਚ ਹੈ ਜਿਹੜੀ ਡੱਬੇ ਕਲਰ ਦੇ ਵਿੱਚ ਹੈਗੀ ਤੇ ਇੱਕ ਕ੍ਰਾਸ ਦੇ ਵਿੱਚ ਹੈ। ਦੋਨਾਂ ਦੀ ਆਪਾਂ ਡਿਟੇਲ ਲੈ ਲਾਂਗੇ, ਛੋਟੀ ਉਮਰ ਦੀਆਂ ਹੀ ਹੈਗੀਆਂ। ਤੇ ਬਾਕੀ ਆਪਾਂ ਪੁੱਛ ਲਾਂਗੇ। ਆਹ ਵੱਛੀ ਸੋਹਣੀ ਆ, ਚਮਕ ਚਮਕ ਬਹੁਤ ਆ ਇਹਦੀ ਡੱਬੀ ਦੀ। ਤੇ ਬਾਕੀ ਕਾਲੀ ਜਿਹੜੀ ਉਹ ਕ੍ਰਾਸ ਦੇ ਵਿੱਚ ਹੈਗੀ। ਜਗਰਾਉਂ ਮੰਡੀ ਦੇ ਬਾਈ ਆਇਆ ਵਾ ਲੈ ਕੇ ਤੇ ਆਪਾਂ ਦੋਵਾਂ ਦੀ ਡਿਟੇਲ ਪੁੱਛ ਲਾਂਗੇ।
ਡੱਬੀ ਜੀ ਤਾਂ ਹੈਗੀ ਆ ਜਾਤ,
ਸੌਦਾ ਚੱਲਦਾ। ਇਹ ਡੱਬੀ ਤਾਂ ਚੰਗੀ ਹੈਗੀ,
ਡੱਬੀ ਤਾਂ ਚੰਗੀ ਆ, ਜੇ ਕਹੇ ਦੂਜੀ ਆ ਯਾਰ ਆਪਾਂ ਸ਼ਾਰਟ।
ਸੌਦਾ ਚੱਲੀ ਜਾਂਦਾ ਇਹਨਾਂ ਦਾ। ਬਾਅਦ ਚ ਆਪਾਂ ਡਿਟੇਲ ਪੁੱਛ ਲੈਂਦੇ ਬਾਈ ਤੋਂ, ਜੇ ਸੌਦਾ ਰਲਦਾ ਤਾਂ ਠੀਕ ਆ।
ਉਹ ਦੇ ਵੀ ਕਰਦੇ ਤੂੰ ਵੀ ਯਾਰ, ਉਹ ਹਜ਼ਾਰ ਘੱਟ ਐ ਗੱਲਾਂ ਨਹੀਂ ਆ, ਉਹ ਗੱਲ ਨਹੀਂ। ਨਹੀਂ, ਅਸੀਂ ਵੇਚਣੀ ਆ। ਕੋਈ ਗੱਲ ਨਹੀਂ, ਜਾਇਜ਼ ਗੱਲ ਕੋਈ ਜਾਇਜ਼ ਹੀ ਆ। ਹੈ ਕੋਈ ਜਾਨਵਰ ਦੇਖ ਲਾ, ਦੇਖ ਲਾ ਇੱਕ ਵਾਰੀ।
ਉਹ ਤਾਂ ਮਾਲਕ ਨੇ ਦੇਖਣੀ ਅਸਲ ਸੌਦਾ ਕਰਾਉਣਾ।
ਹਾਂ ਬਸ ਬਾਹ ਨਹੀਂ ਦੇਣੀ।
ਆਹ ਡੱਬੀ ਬੱਚੀ ਸੋਹਣੀ ਹੈਗੀ, ਚਮਕ ਚੁਮਕ ਬਹੁਤ ਹੈਗੀ ਇਹਦੀ।
ਨਹੀਂ, ਰਹਿਣ ਦੇ।
ਸੌਦਾ ਚੱਲੀ ਜਾਂਦਾ ਇਹਨਾਂ ਦਾ, ਦੇਖੋ।
ਜੇ ਇੱਕ ਜੇ ਜੇ ਕਹੀ ਨਾ ਨਹੀਂ ਯਾਰ, ਨਹੀਂ ਯਾਰ, ਉਹ ਨਹੀਂ ਦੇਣੀ, ਨਹੀਂ ਦੇਣੀ। ਠੀਕ ਹੈ, ਠੀਕ ਹੈ।
ਕਰ ਲੈ ਵੀਰੇ, ਇੱਕਦਮ ਛੱਡ।
ਇੱਕ ਮਿੰਟ, ਮੈਂ ਫੜਾ ਦਾਂ ਉਹਨੂੰ ਯਾਰ।
ਥਣ ਜਾ ਰਹੀ ਹੈ, ਝੋਲੀ ਝਾਲੀ ਵੀ ਬਹੁਤ ਹੈ ਇਹਦੀ ਮਿੱਤਰੋ ਡੱਬੀ ਦੀ। ਬਾਕੀ ਆਪਦੀ ਆਪਦੀ ਥਾਂ ਤੇ ਸੋਹਣੀਆਂ ਗਈਆਂ ਵੱਛੀਆਂ। ਪੁੱਛਦੇ ਆ ਬਾਈ ਤੋਂ ਡਿਟੇਲ ਆਪਾਂ। ਬਾਕੀ ਤੁਸੀਂ ਇੱਧਰ ਵੀ ਤੇ ਪਾਸੇ ਵੀ ਚੈੱਕ ਕਰ ਸਕਦੇ ਹੋ ਉਹਨਾਂ ਟਾਈਮ ਗਾਈਆਂ ਤੇ ਜ਼ਿਆਦਾ ਮੱਝਾਂ ਗਈਆਂ। ਮੰਡੀ ਦਾ ਮਾਹੌਲ ਦੇਖ ਸਕਦੇ ਹੋ।
ਉਹ ਇੱਧਰ ਬਾਈ ਲੈ ਗਿਆ ਯਾਰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਦਵਿੰਦਰ ਸਿੰਘ, ਪਿੰਡ ਮਲਕ, ਜ਼ਿਲ੍ਹਾ ਲੁਧਿਆਣਾ ਵੀਰੇ।
ਜ਼ਿਲ੍ਹਾ? ਠੀਕ ਹੈ। ਤੇ ਜਿਹੜੀਆਂ ਆਪਾਂ ਦੋ ਬੱਚੀਆਂ ਲੈ ਕੇ ਆਏ ਆ ਬਾਈ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਹਾਂਜੀ ਵੀਰੇ, ਸਾ ਉਹ ਹੈਗੀ ਛੇ ਸੱਤ ਮਹੀਨੇ ਦੀ, ਅੱਠ ਮਹੀਨੇ ਦੀ ਆ।
ਇਹ ਅੱਠ ਮਹੀਨੇ ਦੀ ਡੱਬੀ।
ਉਹ ਛੇ ਦੀ ਆ।
ਹਾਂਜੀ।
ਠੀਕ ਆ। ਆਪਣੇ ਘਰ ਦੀਆਂ ਕਿ ਵਪਾਰ ਦਾ ਕੰਮ ਆ?
ਨਹੀਂ, ਘਰ ਦੀਆਂ ਹੀ ਆ ਵੀਰੇ।
ਘਰ ਦੀਆਂ ਸੇਲ ਕਰਨ ਆਏ ਆ।
ਹਾਂ।
ਠੀਕ ਹੈ। ਤੇ ਕੋਈ ਮਾਮਾ ਦਾ ਪਤਾ ਕੋਈ ਰਿਕਾਰਡ ਜਾਂ ਸੀਮਨ?
ਮਾਵਾਂ ਵੀਰੇ ਹੈਗੀਆਂ, ਮਾਵਾਂ ਵਧੀਆ ਵੀਰੇ ਹੈਗੀਆਂ, ਤੇਈ ਚੌਵੀ ਕਿਲੋ ਵਾਲੀਆਂ ਉਹਦੀ।
ਆਪਣੇ ਕੋਲ ਹੀ ਨੇ?
ਹਾਂ, ਘਰੇ ਹੀ ਆ।
ਠੀਕ ਆ। ਤੇ ਸੀਮਨਾਂ ਦਾ ਤਾਂ ਨਹੀਂ ਪਤਾ?
ਨਹੀਂ, ਸੀਮਨਾ ਨਹੀਂ ਵੀਰੇ,
ਨਹੀਂ, ਨਾਰਮਲ ਸੀਮਨ ਦੀਆਂ ਨੇ।
ਠੀਕ ਆ,
ਨਾਰਮਲ ਦੀਆਂ। ਹਾਂ, ਵਧੀਆ ਦੀਆਂ, ਯਾਨੀ ਕਿ ਸਰਕਾਰੀ ਸੀਮਨ ਲਾਉਂਦਾ ਡਾਕਟਰ।
ਠੀਕ ਆ। ਆਹ ਤਾਂ ਚੰਗੀ ਆ, ਚਮਕ ਦੇ ਵਿੱਚ ਚਮਕ ਚੁਮਕ ਬਹੁਤ ਆ ਇਹਦੀ, ਹੈ ਨਾ, ਪਿੰਡੇ ਦੀ।
ਉਹ ਇਹਨ ਕਰਾਸ ਚ ਪੈਂਦੀ ਆ।
ਉਹ ਉਹ ਕ੍ਰਾਸ ਦੇ ਵਿੱਚ ਪੈਂਦੀ ਆ ਨਾ।
ਉਹ ਦੋ
ਠੀਕ ਆ। ਤੇ ਮੁੱਲ ਕਿੰਨਾ ਕਿੰਨਾ ਰੱਖਿਆ ਪਿਆ ਇਹਨਾਂ ਦਾ?
ਉਹਦਾ ਵੀਰੇ ਬਾਰਾਂ ਹਜ਼ਾਰ, ਇਹਦਾ ਤੀਹ ਹਜ਼ਾਰ।
ਹਾਂ, ਇਹਦਾ ਤੀਹ ਹਜ਼ਾਰ ਆ, ਉਹਦਾ ਬਾਰਾਂ ਹਜ਼ਾਰ ਆ। ਤੇ ਮਾਣ ਤਾਣ ਵਿੱਚ ਹੋ ਜਾਊਗਾ?
ਹਾਂ ਵੀਰੇ, ਕਰ ਦਾਂਗੇ ਕੋਈ ਕੋਈ ਨਾ, ਉਵੇਂ ਜਦੋਂ ਕੋਈ।
ਕਿੰਨਾ ਕੁ ਹੋ ਜਾਊਗਾ? ਮੌਕੇ ਤੇ ਹੋ ਜਾਊਗਾ। ਠੀਕ ਆ। ਤੇ ਨੰਬਰ ਬਾਈ ਬੋਲਦੀ ਆ ਉਹਦਾ,
ਨੰਬਰ ਵੀਰੇ ਨੜਿਨਵੇਂ ਇੱਕ ਸਤਵੰਜਾ ਉਨਾਹਠ ਪੰਜ ਸਤਾਰਾਂ, ਨੜਿਨਵੇਂ ਇੱਕ ਸਤਵੰਜਾ ਉਨਾਹਠ ਪੰਜ ਸਤਾਰਾਂ।
ਇੱਕ ਵਾਰੀ ਦੁਬਾਰੇ ਬੋਲਦੀ। ਠੀਕ ਆ, ਠੀਕ ਆ ਬਾਈ, ਧੰਨਵਾਦ। ਥਾਣਾ ਓਕੇ? ਥਾਣਾ ਚਾਰੇ ਚਾਰੀ ਆ।
ਹਾਂ, ਚਾਰ ਥਾਂ।
ਠੀਕ ਆ। ਲਓ ਵੀ ਦੋਸਤੋ, ਡਿਟੇਲ ਲੈਤੀ ਹੈ, ਜੇ ਇੱਥੇ ਵਿਕਦੀਆਂ ਤਾਂ ਠੀਕ ਆ, ਤੇ ਨਹੀਂ ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਖਰੀਦ ਸਕਦੇ ਹੋਗੇ। ਸੌਦਾ ਇਹਨਾਂ ਹੁੰਦਾ ਹੁੰਦਾ ਸੀ, ਥੋੜਾ ਜਿਹਾ ਫਰਕ ਰਹਿ ਗਿਆ। ਆ ਜਾਓ ਅੱਗੇ ਹੋਰ ਦਿਖਾਉਂਦੇ ਆ। ਲਓ ਵੀ ਦੋਸਤੋ, ਤਿੰਨ ਬੱਚੀਆਂ ਤੁਹਾਨੂੰ ਹੋਰ ਦਿਖਾਉਂਦੇ ਆਪਾਂ। ਛੋਟੇ ਬੱਚੇ ਆ, ਇੱਕ ਜਰਸੀ ਦੇ ਵਿੱਚ, ਇੱਕ ਐਚ ਐਫ ਦੇ ਵਿੱਚ ਆ ਤੇ ਇੱਕ ਕ੍ਰਾਸ ਦੇ ਵਿੱਚ ਆ। ਤਿੰਨੇ ਤੁਹਾਨੂੰ ਦਿਖਾਉਂਦੇ ਆ, ਉਸ ਤੋਂ ਬਾਅਦ ਆਪਾਂ ਡਿਟੇਲ ਲੈ ਲਾਂਗੇ ਕੱਲੀ ਕੱਲੀ ਦੀ। ਸੋਹਣੇ ਆ ਬੱਚੇ ਆਪਦੀ ਆਪਦੀ ਜਗ੍ਹਾ ਤੇ।
ਝੋਲੀਆਂ ਝਾਲੀਆਂ ਸਾਰਿਆਂ ਦੀਆਂ ਚੰਗੀਆਂ ਗਈਆਂ ਤੇ ਚਾਰੇ ਹੀ ਥਣ ਲੱਗਦੇ ਆ। ਤੇ ਬਾਕੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬੱਚੇ ਹੀ ਆ ਜੇ ਛੋਟੀ ਉਮਰ ਦੇ। ਤੇ ਆਪਾਂ ਡਿਟੇਲ ਪੁੱਛ ਲੈਂਦੇ ਇਹਨਾਂ ਦੀ। ਮੇਰੇ ਖਿਆਲ ਨਾਲ ਬਾਈ ਦਾ ਵਪਾਰ ਦਾ ਕੰਮ ਹੋਣਾਗਾ, ਵੱਛੀਆਂ ਦਾ ਹੀ ਕੰਮ ਹੋਣਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਹੈਗਾ ਜੀ ਜੀਤਾ ਵਪਾਰੀ, ਪਿੰਡ ਫਗਵਾੜਾ
ਹਾਂਜੀ,
ਓਕੇ ਜੀ।
ਤੇ ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ? ਠੀਕ ਆ। ਵਪਾਰ ਦਾ ਕੰਮ ਹੀ ਆ, ਸਪੈਸ਼ਲ ਵੱਛੀਆਂ ਦਾ ਹੀ ਆ?
ਹਾਂਜੀ ਵੀਰ। ਬੱਚੀਆਂ ਦਾ, ਵੱਡੀਆਂ ਗਾਵਾਂ ਦਾ, ਹਾਂਜੀ,
ਅੱਛਾ, ਵੱਡੀਆਂ ਗਾਵਾਂ ਹੀ ਮਿਲ ਜਾਂਦੀਆਂ।
ਠੀਕ ਆ,
ਠੀਕ ਆ। ਤੇ ਮੱਝਾਂ ਦਾ?
ਮੱਝਾਂ ਦਾ ਵੀ
ਮੱਝਾਂ ਦਾ ਵੀ ਆ, ਮਤਲਬ
ਯਾਨੀ ਮਿਕਸ ਹੀ ਆ ਕੰਮ।
ਮਿਕਸ ਹੀ।
ਸਾਰਾ ਮਾਲ ਹੀ ਆ।
ਹਾਂਜੀ, ਮਿਕਸ।
ਓਕੇ, ਅੱਜ ਬੱਚੇ ਲੈਂਦੇ ਸੀ,
ਠੀਕ ਆ। ਤੇ ਇੱਥੇ ਆਪਾਂ
ਅੱਜ ਜੀ ਤਿੰਨ ਗਾਵਾਂ ਆ ਤੇ ਪੰਜ ਬੱਚੀਆਂ, ਦੋ ਸੇਲ ਹੋ ਗਈਆਂ, ਤਿੰਨ ਆ।
ਤਿੰਨ ਰਹਿ ਗਈਆਂ।
ਤਿੰਨ ਰਹਿ ਗਈਆਂ, ਦੋ ਸੇਲ ਹੋ ਗਈਆਂ।
ਠੀਕ।
ਠੀਕ ਆ। ਤੇ ਇਹਨਾਂ ਬੱਚੀਆਂ ਦੀ ਬਾਈ ਕਿੰਨੀ ਕਿੰਨੀ ਉਮਰ ਆ ਗਈ?
ਹਾਂਜੀ,
ਉਮਰ ਕਿੰਨੀ ਆ?
ਇਹਨਾਂ ਬੱਚੀਆਂ ਦੀ ਉਮਰ
ਉਮਰ ਇਹਨਾਂ ਦੀ?
ਇਹਦੀ ਉਮਰ ਹੈਗੀ ਸੱਤ ਮਹੀਨੇ ਜੀ
ਕਿੰਨੀ ਕਿੰਨੀ ਆ?
ਡੱਬੀ ਦੀ
ਐਚ ਐਫ ਡੱਬੀ ਦੀ?
ਡੱਬੀ ਦੀ। ਹਾਂਜੀ, ਤੇ ਮਤਲਬ ਚੰਗੀ ਗਾਂ ਦੀ ਬੱਚੀ ਆ।
ਹਾਂਜੀ। ਅੱਛਾ,
ਜਰਸੀ ਦੀ ਪੰਜ ਮਹੀਨੇ ਦੀ ਆ
ਜਰਸੀ ਦੀ ਪੰਜ ਮਹੀਨਿਆਂ ਦੀ ਆ
ਇਹ ਪੰਜ ਮਹੀਨੇ ਦੀ ਜਰਸੀ ਤੇ ਉਹ ਦੂਜੀ ਉਹ ਵੀ
ਤੇ ਉਹ ਵੀ ਪੰਜ ਮਹੀਨੇ ਦੀ ਆ।
ਉਹ ਵੀ।
ਪੰਜ ਮਹੀਨੇ ਦੀ ਆ। ਤੇ ਇਹਨਾਂ ਦਾ ਕੋਈ ਸੀਮਨ ਦਾ ਤਾਂ ਨਹੀਂ ਪਤਾ ਹੋਣਾ ਪਰ ਹਨਾ,
ਠੀਕ,
ਸੀਮਨ ਜਿੱਦਾਂ ਫਾਰਮ ਚੋਂ ਹੀ ਲਈਆਂ ਆ ਤੇ
ਓਕੇ,
ਫਾਰਮਾਂ ਤੋਂ ਹੀ ਲਈਆਂ?
ਉੱਦਾਂ ਜੋ ਕਿਸੇ ਨੇ ਲੈਣਾ ਹੋਵੇ ਡਿਟੇਲ ਦੇ ਵੀ ਦੇਵਾਂਗੇ ਲੈ ਕੇ।
ਅੱਛਾ, ਵੀ ਰਿਕਾਰਡ ਮਿਲ ਜੂਗਾ ਸਾਰਾ, ਮਾਮਾ ਦਾ ਵੀ ਤੇ ਸੀਮਨ ਦਾ ਵੀ।
ਹਾਂਜੀ, ਮਿਲ ਜੂਗਾ। ਹਾਂਜੀ, ਸੀਮਨ ਆਹ ਤਾਂ ਬਹੁਤ ਚੰਗੀ ਵੈੜੀ ਜਰਸੀ ਦੀ ਆ
ਠੀਕ ਆ। ਜਰਸੀ
ਠੀਕ ਆ। ਇਹ ਜਰਸੀ ਚ ਆ ਨਾ,
ਬਹੁਤ।
ਇਹ ਪਤਾ ਬਾਈ ਕਿੰਨੇ ਕਿੰਨੇ ਦੁੱਧ ਵਾਲੀਆਂ ਨੇ?
ਇਹਦੀ ਬਾਈ ਮਾਂ ਦਾ ਪੰਤਾਲੀ ਛਿਆਲੀ ਕਿਲੋ ਦੁੱਧ ਆ।
ਇਹਦਾ ਜਰਸੀ ਦੀ ਦਾ।
ਠੀਕ ਆ, ਜਰਸੀ ਦਾ।
ਹਾਂਜੀ, ਜਰਸੀ ਦੀ ਆ।
ਠੀਕ ਆ,
ਠੀਕ ਆ।
ਇੱਥੋਂ ਮੰਡੀ ਚੋਂ ਲੈ ਕੇ ਦਿੱਤੀ ਸੀ ਪਿਛਲੇ ਸਾਲ,
ਅੱਛਾ,
ਓਕੇ,
ਉਹਦੇ ਮਗਰ ਮਤਲਬ ਬੱਚਾ ਉਹਨਾਂ ਨੇ ਪਾਲਿਆ, ਉਹਦੀ ਗਾਂ ਬੱਚੀ ਆ।
ਠੀਕ ਆ।
ਠੀਕ ਆ ਬਾਈ,
ਤੇ ਇਹਦਾ ਐਚ ਐਫ ਦਾ ਪਤਾ?
ਐਚ ਐਫ ਦਾ ਮਤਲਬ ਫਾਰਮ ਦੀ ਹੈ ਤਾਂ ਵਧੀਆ ਰਿਕਾਰਡ ਇਹਦਾ ਵੀ।
ਠੀਕ ਆ, ਰਿਕਾਰਡ ਚੰਗਾ ਜਾਣੀ ਕਿ।
ਹਾਂਜੀ, ਰਿਕਾਰਡ ਚੰਗਾ।
ਓਕੇ,
ਠੀਕ ਆ। ਤੇ ਦੋ ਜਾਣੀ ਕਿ ਸੇਲ ਹੋ ਗਈਆਂ।
ਦੋ ਸੇਲ ਹੋ ਗਈਆਂ, ਤਿੰਨ ਗਾਵਾਂ ਵੱਡੀਆਂ ਜਿਹੜੀਆਂ ਰਹਿੰਦੀਆਂ
ਠੀਕ ਆ।
ਠੀਕ ਆ।
ਤੇ ਇਹਨਾਂ ਦਾ ਆਪਾਂ ਮੁੱਲ ਕਿੰਨੇ ਕਿੰਨਾ ਰੱਖਦੇ ਆ ਬਾਈ?
ਬਾਈ। ਤਿੰਨਾਂ ਦਾ ਜਿੱਦਾਂ ਜਾਇਜ਼ ਜਿਹਾ ਮਤਲਬ ਮੁੱਲ ਪੰਜਾਹ ਹਜ਼ਾਰ ਆ ਤਿੰਨਾਂ।
ਤਿੰਨਾਂ ਦਾ ਪੰਜਾਹ ਹਜ਼ਾਰ ਆ, ਬਾਕੀ ਮੌਕੇ ਤੇ ਹੋ ਜੂ ਮਾਣ ਤਾਣਾ ਹਨਾ।
ਤਿੰਨਾਂ ਦਾ ਇਕੱਠੀਆਂ ਦਾ ਤਨ ਹੋ ਜੂ ਵਧੀਆ।
ਹਾਂਜੀ,
ਠੀਕ ਆ। ਤੇ ਬੱਚੀਆਂ ਬਾਈ ਆਪਣੇ ਕੋਲ ਕਿੰਨੀਆਂ ਕੁ ਹੁੰਦੀਆਂ ਰੂਟੀਨ ਦੇ ਵਿੱਚ
ਬੱਚੀਆਂ ਸੱਤ ਅੱਠ ਤਾਂ ਬਾਈ ਹਰ ਵੇਲੇ ਹੁੰਦੀਆਂ ਹੀ।
ਰਹਿੰਦੀਆਂ ਹੀ ਆ?
ਠੀਕ ਆ,
ਮਤਲਬ ਹਰੇਕ ਤਰ੍ਹਾਂ ਦੀ ਜਰਸੀ, ਐਚ ਐਫ ਕ੍ਰਾਸ ਵੀ ਆ ਨਾ, ਜਦੋਂ ਮਰਜ਼ੀ ਕੋਈ ਲੈ ਸਕਦਾ।
ਜਰਸੀ, ਐਚ ਐਫ ਜਿਹੜੀ ਮਰਜ਼ੀ ਲਓ,
ਠੀਕ ਆ ਬਾਈ, ਠੀਕ
ਜਦੋਂ ਮਰਜ਼ੀ ਵੀਰ ਫੋਨ ਲਾਵੇ ਦੇ ਦਾਂਗੇ।
ਠੀਕ ਆ,
ਆ। ਤੇ ਜਿਹੜੇ ਆਪਣੇ ਦੁੱਧ ਵਾਲੇ ਪਸ਼ੂ ਹੁੰਦੇ ਆ, ਉਹਨਾਂ 'ਚ ਮਤਲਬ ਕਿ ਕਿਸ ਤਰ੍ਹਾਂ ਦੇ ਆ ਜਾਂਦੇ ਆ?
ਹਾਂਜੀ, ਦੁੱਧ ਵਾਲੀਆਂ ਭਾਈ ਗਾਈਆਂ ਗੱਭਣਾ ਹਾਜ਼ਰ ਤੇ ਇੱਕ ਦੋ ਦਿਹਾੜੀ ਦੀਆਂ ਸੂਈਆਂ
ਸੂਈਆਂ ਵਾਂਗਾ। ਤੇ ਕੁਆਲਿਟੀ ਹਰੇਕ ਤਰ੍ਹਾਂ ਦੀ, ਹਰੇਕ ਤਰ੍ਹਾਂ ਦਾ ਭਾਅ ਆ ਜਾਂਦਾ।
ਹਰੇਕ ਤਰ੍ਹਾਂ ਦੀ, ਜਿੱਦਾਂ ਜਿੱਦਾਂ ਦੀ ਮਰਜ਼ੀ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਲੈ ਲਓ,
ਮਤਲਬ ਆਪਾਂ ਇਹ ਕਹਿ ਸਕਦੇ ਆ ਵੀ ਜੇ ਜੀ ਗਾਹਕ ਦੀ ਡਿਮਾਂਡ ਆ, ਉਹੋ ਜੀ ਪੂਰੀ ਹੋਊਗੀ।
ਡਿਮਾਂਡ ਆ ਪੂਰੀ।
ਠੀਕ ਆ। ਘਰੇ ਕਿੰਨੇ ਕੁ ਅਵੇਲੇਬਲ ਹੁੰਦੀਆਂ
ਘਰੇ ਇਸ ਵੇਲੇ ਅੱਠ ਗਾਈਆਂ ਹੈਗੀਆਂ।
ਹੈਗੀਆਂ? ਮਤਲਬ ਵੀ ਜੇ ਕੋਈ ਜੇ ਕੋਈ ਮਤਲਬ ਘਰੇ ਆਵੇ ਤਾਂ ਵੀ ਖਾਲੀ ਨਹੀਂ ਮੁੜੂਗਾ, ਵੀ ਮਿਲ ਜੂ ਹਨਾ।
ਹਾਂਜੀ, ਮੰਡੀ ਮੰਡੀ ਪਾ ਕੇ ਵੀ ਹੈਗੀਆਂ। ਹਾਂਜੀ, ਮਿਲ ਜੂ, ਰਹਿਣ ਦੀ ਵੀ ਸੁਵਿਧਾ ਸਾਰਾ ਕੁਝ ਆ।
ਠੀਕ ਆ, ਵੀ ਆਦੀ ਤਸੱਲੀ ਕਰਕੇ ਲਿਜਾ ਸਕਦਾ।
ਤਸੱਲੀ ਕਰਕੇ ਰਵੇ ਅਗਲਾ, ਉੱਥੇ ਬਵੇ, ਰੋਟੀ ਪਾਣੀ ਖਾਵੇ, ਐ ਨਜ਼ਾਰੇ ਲਵੇ, ਫੇਰ ਜਾਵੇ। ਨਹੀਂ ਚੰਗੀ ਜ਼ਰੂਰੀ ਨਹੀਂ ਲੈ ਕੇ ਜਾਵੇ, ਨਾ ਲੈ ਜਾਵੇ, ਮੇਲਾ ਦੇਖ ਕੇ ਮੁੜ ਜਾਵੇ।
ਠੀਕ ਆ ਵੀ ਅੱਜ ਠੀਕ ਆ, ਠੀਕ ਆ ਵੀ ਜੇ ਫਿੱਟ ਆਉਂਦੀ ਆ ਤਾਂ ਲੈ ਜੇ, ਵੀ ਨਹੀਂ ਕੋਈ ਚੱਕਰ ਨਹੀਂ,
ਕੋਈ ਆਪਣੇ ਕੋਲ ਮਤਲਬ ਇਹ ਨਹੀਂ ਹੈਗਾ ਵੀ ਪੈਸੇ ਆਨਲਾਈਨ ਪਵਾਓ, ਕੁਛ ਕਰਾਓ। ਚੰਗੀ ਲੱਗੇ ਲੈ ਜਾਓ, ਨਹੀਂ ਚੰਗੀ ਲੱਗੇ ਤਾਂ ਕੋਈ ਧੋਖਾਧੜੀ ਨਹੀਂ ਹੈਗਾ।
ਵੀ ਕੋਈ ਉਹੋ ਜਿਹੀ ਗੱਲ ਨਹੀਂ ਹੈ ਨਾ।
ਤਸੱਲੀ ਕਰੇ ਅਗਲਾ ਆਪਣੀ ਪੂਰੀ।
ਠੀਕ ਆ ਵੀ ਤਸੱਲੀ ਕਰਕੇ ਲੈ ਜੇ।
ਹਾਂਜੀ।
ਠੀਕ ਆ ਬਾਈ, ਨੰਬਰ ਬੋਲ ਦੇ।
ਤੇ ਬਾਈ ਨੰਬਰ ਬੋਲ ਦਿਓ।
ਨੰਬਰ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਉਣੰਜਾ ਇੱਕ ਸੌ ਇਕੱਤੀ, nine eight one double five four nine one three, ਜੀਤਾ ਵਪਾਰੀ ਫਗਵਾੜਾ।
ਹਾਂਜੀ, ਦੁਬਾਰੇ ਫੇਰ ਬਾਈ। ਠੀਕ ਆ ਬਾਈ, ਠੀਕ ਆ, ਧੰਨਵਾਦ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਡਿਟੇਲ ਆਪਾਂ ਵੱਛੀਆਂ ਦੀ ਲੈਤੀ ਆ। ਬਾਕੀ ਵਪਾਰ ਦਾ ਕੰਮ ਆ, ਹਰੇਕ ਤਰ੍ਹਾਂ ਦਾ ਹੀ ਮਾਲ ਹੁੰਦਾ, ਉਹ ਆਪਾਂ ਸਾਰੀ ਡਿਟੇਲ ਤੁਹਾਨੂੰ ਲੈ ਦਿੱਤੀ ਹੈਗੀ। ਤੁਸੀਂ ਗੱਲਬਾਤ ਕਰ ਸਕਦੇ ਹੋ ਜਿਹੇ ਜਿਹਾ ਵੀ ਮਾਲ ਖਰੀਦਣਾ ਗਾ। ਆ ਜਾਓ ਅੱਗੇ, ਚੰਗੇ ਪਸ਼ੂ ਹੋਰ ਦਿਖਾਉਂਦੇ ਆ। ਦੋ ਬੱਚੀਆਂ ਆ ਬਈ, ਛੋਟੇ ਬੱਚੇ ਹੀ ਹੈਗੇ ਜਮਾ ਜਮਾ ਹੀ ਛੋਟੀ ਛੋਟੀ ਉਮਰ ਦੇ ਆ। ਡੱਬੀ ਐਚ ਐਫ ਦੇ ਵਿੱਚ ਆ, ਉਹ ਕ੍ਰਾਸ ਦੇ ਵਿੱਚ ਹੈਗੀ। ਤੇ ਇਹਨਾਂ ਦਾ ਪੁੱਛ ਲਾਂਗੇ ਆਪਾਂ ਡਿਟੇਲ ਤੇ ਰੇਟ, ਕੀ ਕੀ ਰੇਟ ਆ ਇਹਨਾਂ ਦਾ।
ਹਾਂਜੀ, ਸਤਿ ਸ੍ਰੀ ਅਕਾਲ ਬਾਈ। ਬੱਸੀਆਂ ਲੈ ਕੇ ਆਏ ਆਪਾਂ ਦੋ, ਇਹਨਾਂ ਦੀ ਕੀਮਤ ਕਿੰਨੀ ਉਮਰ ਆ?
ਲਓ ਵੀ ਇੱਕ ਆਹ ਵੱਛੀ ਦਿਖਾਉਂਦੇ ਆਂਗੇ। ਇਹਨਾਂ ਵੱਛੀਆਂ ਤੁਹਾਨੂੰ ਬਾਅਦ ਚ ਡਿਟੇਲ ਲੈ ਦਾਂਗੇ, ਉਹ ਬਾਈ ਨੂੰ ਪਤਾ ਨਹੀਂ, ਆਪ ਹੈ ਨਹੀਂਗਾ। ਤੇ ਕਰੋ ਚੈੱਕ, ਐਚ ਐਫ ਦੇ ਵਿੱਚ ਹੈਗੀ, ਥੋੜੀ ਜਿਹੀ ਕ੍ਰਾਸ ਚ ਪੈਂਦੀ ਹੈਗੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ। ਬਾਈ ਜਿਹੜੀ ਆਪਾਂ ਬੱਸੀ ਲੈ ਕੇ ਆਏ, ਕਿੰਨੀ ਉਮਰ ਆ ਇਹਦੀ?
ਇਹ ਸੱਤਾਂ ਮਹੀਨਿਆਂ ਦੀ।
ਸੱਤ ਮਹੀਨਿਆਂ ਦੀ ਆ। ਇੱਕ ਹੀ ਲੈਂਦੀ ਸੀ? ਠੀਕ ਆ।
ਘਰ ਦੀ ਹੈ ਕਿ ਵਪਾਰ ਦਾ ਕੰਮ ਆ?
ਨਹੀਂ, ਘਰ ਦੀ ਆ ਜੀ।
ਘਰ ਦੀ ਹੈਗੀ।
ਕੀ ਮੁੱਲ ਕਰਿਆ ਇਹਦਾ?
ਮੁੱਲ ਇਹਦਾ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਕਿੱਥੋਂ ਤਾਈਂ?
ਪੰਦਰਾਂ ਹਜ਼ਾਰ ਆ। ਦੇਣ ਲੈਣ ਵਾਲੀ ਗੱਲ
ਤੇਰਾਂ ਹਜ਼ਾਰ।
ਤੇਰਾਂ ਹਜ਼ਾਰ ਦੀ।
ਤੇਰਾਂ ਹਜ਼ਾਰ ਦੀ ਦੇ ਦੇਣਾ। ਠੀਕ ਆ,
ਬਾਕੀ ਹੋ ਜੂ ਹੋਰ ਮੌਕੇ ਤੇ।
ਹਾਂ, ਮੌਕੇ ਤੇ ਹੋ ਜੂ।
ਠੀਕ ਆ, ਨੰਬਰ ਬੋਲ ਦੇ।
ਠੀਕ ਆ,
ਅਠਾਸੀ ਸੱਤ ਤੇਈ ਤੇਰਾਂ ਦੋ ਨੱਬੇ ਜੀ।
ਹਾਂਜੀ, ਦੁਬਾਰੇ ਬੋਲ ਦੇ।
ਅਠਾਸੀ ਸੱਤ ਤੇਈ ਤੇਰਾਂ ਦੋ ਨੱਬੇ।
ਐਡਰੈਸ,
ਐਡਰੈਸ ਆਪਣਾ ਨੌਸ਼ਹਿਰਾ ਪੰਨੂਆਂ ਪਿੰਡ ਹੈ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਜ਼ਿਲ੍ਹਾ? ਠੀਕ ਆ,
ਓਕੇ।
ਹਾਂਜੀ।
ਜੇ ਦਸ ਦੂਸ ਦੀ ਕੋਈ ਲੈਣਾ ਚਾਹੁੰਦਾ ਹੋਵੇ, ਹੋ ਜੂ? ਦਸ ਦੀ ਹੋ ਜੂ ਨਾ? ਠੀਕ ਆ। ਲੈ ਬਾਈ, ਦਸ ਦੀ ਮੰਨ ਗਿਆ ਬਾਈ।
ਦਸ ਦੀ ਹੋ ਜੂ, ਦਸ ਦੀ ਹੋ ਜੂਗੀ, ਬਾਕੀ ਹੋਰ ਵੀ ਹੋ ਜੂ ਮੌਕੇ ਤੇ, ਕੰਟੈਕਟ ਕਰ ਲਿਓ।
ਤੇ ਜੇ ਕਿਸੇ ਨੂੰ ਪਸੰਦ ਆਉਂਦੀ ਆ, ਕਰ ਲਿਓ ਸੰਪਰਕ ਬਾਈ।
ਆਪਾਂ ਕਾਫੀ ਵੱਛੀਆਂ ਦਿਖਾਉਂਦੇ ਆ ਤੁਹਾਨੂੰ, ਛੋਟੇ ਬੱਚੇ ਹੀ ਹੈਗੇ। ਸਤਾਰਾਂ ਅਠਾਰਾਂ ਲੈ ਕੇ ਆਏ ਸੀ, ਕੁਛ ਸੇਲ ਹੋ ਗਈਆਂ ਤੇ ਚੌਦਾਂ ਪੰਦਰਾਂ ਰਹਿ ਗਈਆਂ। ਆ ਸਾਰੀਆਂ ਜਿੰਨੀਆਂ ਵੀ ਖੜੀਆਂ ਦੇਖ ਸਕਦੇ ਹੋ ਤੁਸੀਂ, ਇਹ ਸਾਰੀਆਂ ਸੇਲ ਆ ਗਈਆਂ। ਤੇ ਇਹਨਾਂ ਦੀ ਆਪਾਂ ਡਿਟੇਲ ਪੁੱਛਦੇ ਹਾਂ, ਕਿੰਨੀ ਕਿੰਨੀ ਉਮਰ ਆ, ਕੀ ਕੀ ਰੇਟ ਆ ਤੇ ਕੀ ਗੱਲਬਾਤ ਆ, ਉਹ ਸਾਰਾ ਆਪਾਂ ਪੁੱਛਦੇ ਆਂਗੇ ਇਹਨਾਂ ਤੋਂ ਬਾਈਆਂ ਤੋਂ। ਜਗਰਾਉਂ ਮੰਡੀ ਤੇ ਪਹੁੰਚੇ ਹੋਏ ਹੈਗੇ ਤੇ ਵਪਾਰ ਦਾ ਕੰਮ ਹੈਗਾ।
ਫੇਸ ਤੁਸੀਂ ਦੇਖ, ਕ੍ਰਾਸ ਬਰੀਡ ਦੇ ਵਿੱਚ ਵੀ ਆ, ਐਚ ਐਫ ਪਿਓਰ ਦੇ ਵਿੱਚ ਵੀ ਆ ਤੇ ਜਰਸੀ ਦੇ ਵਿੱਚ ਵੀ ਆ।
ਆ ਦੋ ਬੱਚੇ ਆ ਪਕੜੋ।
ਇੱਧਰ ਆ ਜਰਸੀ ਹੈਗੀ, ਆਹ ਬੱਚੇ ਵੀ ਦੇਖ ਸਕਦੇ ਹੋ ਤੁਸੀਂ, ਛੋਟੀ ਉਮਰ ਦੇ ਬੱਚੇ ਹੀ ਹੈਗੇ।
ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਬਾਈ ਤੋਂ, ਉਮਰ ਉਮਰ ਦੱਸਾਂਗੇ ਤੇ ਰੇਟ ਕੀ ਆ ਸਾਰਾ ਦੱਸਾਂਗੇ।
ਹਰੇਕ ਤਰ੍ਹਾਂ ਦਾ ਮਾਲ ਹੀ ਆ, cross, pure, H F, Jersey ਦੇਖ ਸਕਦੇ ਹੋ ਤੁਸੀਂ।
ਸਾਰੀਆਂ ਹੀ ਆਪਣੀਆਂ ਨੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਵੀਰਪਾਲ ਆ ਜੀ, ਪਿੰਡ ਬੁਰਜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਆਪਣਾ।
ਠੀਕ ਹੈ ਜੀ।
ਠੀਕ ਆ ਬਾਈ,
ਹਾਂ ਜੀ।
ਤੇ ਕਿੰਨੀਆਂ ਬੱਚੀਆਂ ਲੈ ਕੇ ਆਏ ਹੋ ਬਾਈ?
ਅੱਜ ਸਤਾਰਾਂ ਲਿਆ ਸੀ, ਤਿੰਨ ਕੁ ਸੇਲ ਹੋ ਗਈਆਂ, ਬਾਕੀ ਗਾਵਾਂ ਸੀ ਵੀਹ ਪਸ਼ੂ, ਚੌਦਾਂ ਕੁ ਵੱਛੀਆਂ ਰਹਿ ਗਈਆਂ ਨੇ, ਛੋਟੇ ਬੱਚੇ
ਠੀਕ ਆ। ਚੌਦਾਂ ਬੱਸੀਆਂ ਰਹਿ ਗਈਆਂ।
ਬਾਕੀ ਰਹਿ ਗਈਆਂ।
ਰਹਿ ਗਏ ਨੇ।
ਠੀਕ ਆ ਬਾਈ,
ਠੀਕ ਆ। ਕਿੰਨੀ ਤੋਂ ਕਿੰਨੀ ਉਮਰ ਦੇ ਬਾਈ ਇਹ?
ਉਮਰ ਤਾਂ ਜੀ ਇਹਨਾਂ ਦੀ ਤਿੰਨ ਮਹੀਨੇ ਤੋਂ ਲੈ ਕੇ ਕੋਈ ਸੱਤ ਕੁ ਮਹੀਨੇ ਦੇ ਲਗਭਗ ਹੈ ਜੀ।
ਕਿੰਨੇ ਤੋਂ ਲੈ ਕੇ ਸੱਤ ਮਹੀਨੇ ਤੱਕ, ਮਤਲਬ ਬੱਚੇ ਹੀ ਆ, ਛੋਟੀ ਉਮਰ ਦੀ ਹੈ ਨਾ।
ਤਿੰਨ ਕੁ ਮਹੀਨੇ ਤੋਂ ਲੈ ਕੇ ਸੱਤ ਮਹੀਨੇ ਦੇ ਬੱਚੇ ਨੇ। ਹਾਂ ਜੀ, ਛੋਟੇ ਬੱਚੇ ਨੇ ਹਾਲੇ ਤਾਂ ਜੀ। ਸਾਰਾ ਹੀ
ਠੀਕ ਆ।
ਠੀਕ ਆ।
ਫਾਰਮ ਲਿਆ ਸੀ, ਉਹ ਲੋਟੇ ਲਏ ਵਿੱਚ ਗਾਵਾਂ ਵਿੱਚ ਬੱਚੀਆਂ।
ਖਰੀਦੇ ਖਰੀਦੇ ਵੇ ਆਪਣੇ ਹਨਾ।
ਪੂਰਾ ਲੋਟ ਲਿਆ ਸੀ ਜਾਨੀ।
ਹਾਂ ਜੀ, ਖਰੀਦੇ ਹੋਏ ਨੇ ਆਪਣੇ ਭਾਜੀ।
ਠੀਕ ਆ। ਤੇ ਕੋਈ ਮਾਵਾਂ ਦਾ ਕੋਈ ਪਤਾ ਰਿਕਾਰਡ ਤੱਕ ਨਹੀਂ?
ਠੀਕ ਆ,
ਮਾਮਾ ਦਾ ਵੀ ਜੀ ਆਪਾਂ ਹੀ ਲਈਆਂ ਸੀ, ਉਹੀ ਕਹਿੰਦੇ ਪੱਚੀ ਤੋਂ ਪਲੱਸ ਵਾਲੀਆਂ ਹੀ ਨੇ।
ਪੱਚੀ ਤੋਂ ਪਲੱਸ ਵਾਲੀਆਂ ਹੀ ਆ।
ਜਿਹੜੀਆਂ ਇਹ ਜਰਸੀਆਂ ਨੇ, ਜਰਸੀਆਂ ਸੋਲਾਂ ਸਤਾਰਾਂ ਲੀਟਰ ਵਾਲੀਆਂ ਨੇ।
ਠੀਕ ਆ ਬਾਈ,
ਅੱਛਾ, ਜਰਸੀਆਂ ਸੋਲਾਂ ਸਤਾਰਾਂ ਲੀਟਰ ਵਾਲੀਆਂ।
ਹਾਂ, ਫਸਟ ਲੈਕਟੇਸ਼ਨ ਦੀ ਬੱਚੀਆਂ ਸੀ ਉਹਨਾਂ ਦੀ।
ਓਕੇ।
ਠੀਕ ਆ। ਜਰਸੀਆਂ ਕਿੰਨੀਆਂ ਗਈਆਂ?
ਜਰਸੀਆਂ ਇਸ ਟਾਈਮ ਤਿੰਨ ਨੇ, ਚਾਰ ਸੌ ਚਾਰ ਨੇ, ਬਾਕੀ ਐਚ ਐਫ ਇੱਕ ਦੋ ਕ੍ਰਾਸ ਵੀ ਹੈਗੀਆਂ ਨੇ।
ਜਰਸੀਆਂ ਤਿੰਨ ਤੇ ਚਾਰ, ਬਾਕੀ ਐਚ ਐਫ ਦੇ ਵਿੱਚ ਆ। ਠੀਕ ਆ। ਇੱਕ ਦੋ ਕ੍ਰੋਸ ਵੀ ਆ, ਮਤਲਬ ਹਰੇਕ ਤਰ੍ਹਾਂ ਦਾ ਮਾਲ ਹੀ ਆ ਨਾ।
ਹਾਂ, ਸਾਰੇ ਤਰ੍ਹਾਂ ਦਾ ਹੋਊਗਾ ਜੀ ਪ੍ਰੋਜੈਕਟ।
ਠੀਕ ਆ।
ਠੀਕ ਆ, ਮਿਕਸ ਹੀ ਆ ਜਾਂਦਾ। ਹਾਂਜੀ ਹਾਂਜੀ।
ਤੇ ਰੇਟ ਕਿੱਥੋਂ ਤੋਂ ਕਿੱਥੋਂ ਤਾਈਂ ਆ?
ਰੇਟ ਤਾਂ ਜੇ ਕੋਈ ਭਰਾ ਆਪਣਾ ਇਕੱਠੀਆਂ ਹੀ ਲਊਗਾ ਜੀ, ਚੌਦਾਂ ਚੌਦਾਂ ਬੱਚੇ
ਠੀਕ ਆ।
ਹਾਂਜੀ,
ਤਾਂ ਤਾਂ ਦੇ ਦਾਂਗੇ ਇੱਕ ਪੈਂਤੀ ਦੇ,
ਇੱਕ ਪੈਂਤੀ ਦੇ।
ਇੱਕ ਪੈਂਤੀ ਦੀ।
ਠੀਕ ਆ।
ਤੇ ਜੇ ਕੱਲੀਆਂ ਲਊਗਾ ਇੱਕ ਇੱਕ ਕਰਕੇ ਜਾਂ ਦੋ ਦੋ, ਢਾਈ ਗਿਆਰਾਂ ਹਜ਼ਾਰ ਦੇ ਹਿਸਾਬ ਨਾਲ ਇੱਕ ਇੱਕ ਬੱਚਾ ਦੇ।
ਗਿਆਰਾਂ ਗਿਆਰਾਂ ਹਜ਼ਾਰ ਦੇ ਹਿਸਾਬ ਨਾਲ ਆ।
ਹਾਂ ਹਾਂ, ਵਧੀਆ ਹੋ ਜੂ ਜੀ।
ਜੇ ਇਕੱਠੀਆਂ ਲਊ ਫਿਰ ਜਾਣੀ ਮਾਨਤਾਨ ਬੱਤ ਖੁੱਲਾ ਹੋ ਜੂ, ਮਾਨਤਾਨ ਖੁੱਲਾ ਹੋ ਜੂ ਹਨਾ।
ਠੀਕ ਆ।
ਹਾਂ ਜੀ, ਇੱਕ
ਤੇ ਇੱਕ
ਠੀਕ ਆ,
ਪੈਂਤੀ।
ਪੈਂਤੀ ਡਿਮਾਂਡ ਆ,
ਹਾਂ, ਇੱਕ ਪੈਂਤੀ ਡਿਮਾਂਡ ਆ, ਹੋਰ ਕਰਦਾ ਕੋਈ ਗੱਲ ਨਹੀਂ, ਮਾਨ
ਸਵਾ ਸਵਾ ਦੀ ਵੀ ਹੋ ਜਾਣਗੀਆਂ, ਹੋ ਜਾਣਗੀਆਂ ਨਾ, ਹਨਾ?
ਚਲੋ ਕਰਦਾ ਕੋਈ ਗੱਲ।
ਠੀਕ ਆ,
ਠੀਕ ਆ।
ਆਪਣਾ ਇਕੱਠਾ ਹੀ ਪ੍ਰੋਜੈਕਟ ਵਿੱਚ ਮੱਝਾਂ ਗਾਵਾਂ ਸਾਰਾ ਕੁਝ ਵਿੱਚ ਸਾਰਾ ਕੁਝ ਕਰਾਇਆ।
ਠੀਕ ਆ।
ਤੇ ਵੱਛੀਆਂ ਦਾ ਕੰਮ ਹੀ ਆ ਸਪੈਸ਼ਲ ਬਾਈ,
ਬੱਚੀਆਂ ਗਾਵਾਂ ਸਾਰਾ ਕੁਝ ਸਹੀ। ਗਾਈਆਂ ਵੇਚ ਲਏ, ਤਿੰਨ ਗਾਵਾਂ।
ਮੱਝਾਂ ਦਾ ਵੀ
ਉਹ ਵਿਕ ਗਈਆਂ।
ਹਾਂ, ਗਾਈਆਂ ਵੇਚ।
ਠੀਕ ਆ,
ਮਿਕਸ ਹੀ ਹੈ ਮਤਲਬ, ਜਾਣੀ ਉਹ ਸਪੈਸ਼ਲ ਵੱਛੀਆਂ ਦਾ ਹੀ ਹੋਣਾ ਹਨਾ।
ਹਾਂ, ਇਹ ਸਭ ਕੁਝ ਲਈਦਾ ਜੋ। ਹਾਂ ਜੀ,
ਵੱਛੀਆਂ ਕਿੰਨੀਆਂ ਘਰੇ ਹੁੰਦੀਆਂ?
ਘਰਾਂ ਦਸ ਬਾਰਾਂ ਚੌਵੀ ਘੰਟੇ ਖੜੀਆਂ ਰਹਿੰਦੀਆਂ,
ਖੜੀਆਂ ਹੀ ਰਹਿੰਦੀਆਂ, ਵੱਡੀਆਂ ਵੀ ਆ ਜਾਂਦੀਆਂ,
ਠੀਕ ਆ,
ਵੱਡੀਆਂ ਵੀ, ਚੈੱਕ ਪਾਸ ਵੀ ਆਉਂਦੀਆਂ, ਸਭ ਕੁਝ ਆਉਂਦਾ,
ਗੱਭਣ ਵੀ ਹੁੰਦੀਆਂ, ਮਤਲਬ ਏ ਟੂ ਜ਼ੈਡ ਮਾਲ ਹੀ ਹੁੰਦਾ ਹਨਾ।
ਸਾਰਾ ਕੁਝ ਸਹੀ, ਚੌਵੀ ਘੰਟੇ ਅਵੇਲੇਬਲ ਰਹਿੰਦੇ।
ਠੀਕ ਆ। ਤੇ ਜਿਹੇ ਜੀ ਡਿਮਾਂਡ ਆ ਉਹੋ ਜਿਹੀ ਪੂਰੀ ਹੋ ਜੂ ਹਨਾ।
ਹਾਂ, ਉਹ ਜਿਹੀ ਚੀਜ਼ ਆ ਮੰਗੋ ਕਸਟਮਰ, ਉਹ ਜਿਹੀ ਮਿਲ ਜੂ।
ਠੀਕ ਆ ਬਾਈ।
ਠੀਕ ਆ ਬਾਈ। ਤੇ
ਤੇ ਇੱਕ ਵਾਰੀ ਬਾਈ ਐਡਰੈਸ ਬੋਲਦੀ ਤੇ ਨੰਬਰ ਬੋਲਦੀ।
ਪਿੰਡ ਬੁਰਜ ਜੀ ਆਪਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ।
ਹਾਂਜੀ, ਠੀਕ ਆ।
ਫੋਨ ਨੰਬਰ seven five two double eight five nine seven nine zero, ਪਝੱਤਰ ਅਠਾਈ ਪਚਾਸੀ ਸਤਾਨਵੇਂ ਨੱਬੇ।
ਇੱਕ ਵਾਰੀ ਪੰਜਾਬੀ ਚ ਬੋਲ ਦੇ। ਠੀਕ ਆ, ਠੀਕ ਆ ਬਾਈ, ਧੰਨਵਾਦ।
ਠੀਕ ਆ ਬਾਈ।
ਲਓ ਵੀ ਦੋਸਤੋ ਜੀ, ਕੰਟੈਕਟ ਕਰ ਸਕਦੇ ਬਾਈ ਦੇ ਨਾਲ। ਕਾਫੀ ਵੱਛੀਆਂ ਲੈ ਕੇ ਆਏ ਆ, ਕੁਝ ਸੇਲ ਹੋ ਗਈਆਂ, ਕੁਝ ਖੜੀਆਂ ਗਈਆਂ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਦੇਖੀ ਵੀਰੇ ਮਾੜਾ ਜਿਹਾ ਜਰਾ ਖਾਈ ਦੀ।
ਡਿਟੇਲ ਤੁਹਾਨੂੰ ਆਪਾਂ ਸਾਰੀਆਂ ਦੀ ਲੈ ਦੀ, ਕਿਉਂਕਿ ਕੱਲੀ ਕੱਲੀ ਤੋੜ ਕੇ ਨਹੀਂ ਦਿਖਾ ਸਕਦੇ ਜੀ, ਵੱਛੀਆਂ ਜ਼ਿਆਦਾ ਆ ਗਈਆਂ। ਤੇ ਬਾਕੀ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ, ਕੈਮਰਾ ਆਪਾਂ ਸਾਰੀਆਂ ਤੇ ਹੀ ਮਾਰਤਾ ਗਾ, ਤੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।